Ready, start. ਸਾਡੇ ਦੇਸ ਦੇ ਬਹੁਤੇ ਵਸਨੀਕ ਆਪਣੇ ਦੇਸ ਦੁਆਰਾ ਕੀਤੀ ਉੱਨਤੀ ਤੋਂ ਖੁਸ਼ ਨਹੀਂ, ਕਿਉਂਕਿ ਉਸ ਤੋਂ ਸਾਰਿਆਂ ਨੂੰ ਲਾਭ ਨਹੀਂ ਪੁੱਜਾ। ਡੰਡੀ। ਬਹੁਤੇ ਲੋਕਾਂ ਲਈ ਰੋਜ਼ੀ ਰੋਟੀ ਦਾ ਮਸਲਾ ਬਹੁਤ ਵੱਡਾ ਮਸਲਾ ਹੈ। ਡੰਡੀ। ਅਜਿਹੇ ਅਨੇਕਾਂ ਵਸਨੀਕਾਂ ਦੀ ਪਹੁੰਚ ਕਮਾਈ ਤੇ ਚੰਗੇ ਸਾਧਨਾਂ ਤੱਕ ਨਹੀਂ ਹੈ। ਡੰਡੀ। ਸਾਰੇ ਪਾਸੇ ਅਸੰਤੋਸ਼ ਫੈਲਿਆ ਹੋਇਆ ਹੈ। ਡੰਡੀ। ਆਜ਼ਾਦੀ ਦੇ ਪੰਜਾਹ ਸਾਲ ਪਿੱਛੋਂ ਵੀ ਭੁੱਖ ਅਤੇ ਨੰਗ ਦੀ ਉਦਾਹਰਨ ਸਾਡੇ ਸਾਹਮਣੇ ਹੈ। ਡੰਡੀ। ਦੂਜੇ ਪਾਸੇ ਇੱਕ ਟੋਲਾ ਅਜਿਹਾ ਹੈ ਜੋ ਬਹੁਤ ਖੁਸ਼ ਹੈ। ਡੰਡੀ। ਉਹਨਾਂ ਪਾਸ ਸਾਰਾ ਆਰਥਿਕ ਤੇ ਰਾਜਸੀ ਸੁੱਖ ਹੈ। ਡੰਡੀ। ਦੋਵਾਂ ਧਿਰਾਂ ਵਿੱਚ ਪਾੜਾ ਬਹੁਤ ਜ਼ਿਆਦਾ ਹੈ। ਡੰਡੀ। ਇੱਕ ਧਿਰ ਮਾਯੂਸ ਅਤੇ ਦੂਜੀ ਖੁਸ਼ ਹੈ। ਡੰਡੀ। ਸੁਖੀ ਲੋਕ ਜ਼ਿਆਦਾ ਸੁਖੀ ਹੋਣਾ ਚਾਹੁੰਦੇ ਹਨ। ਡੰਡੀ। ਗੌਰਮਿੰਟ ਨਿਤਾਣੇ ਲੋਕਾਂ ਨੂੰ ਉੱਚਾ ਚੁੱਕਣਾ ਚਾਹੁੰਦੀ ਹੈ। ਡੰਡੀ। ਦੇਖਦੇ ਹਾਂ ਇਹ ਸੁਪਨਾ ਕਦੋਂ ਪੂਰਾ ਹੁੰਦਾ ਹੈ। ਡੰਡੀ।